ਐਮਪੀ ਬਣੀ ਬੀਜੇਪੀ ਦੀ kangna ranaut ਦੇ ਉੱਤੇ ਇੱਕ ਮਹਿਲਾ ਕਾਂਸਟੇਬਲ ਜਿਹੜਾ ਏਅਰਪੋਰਟ ਤੇ ਡਿਊਟੀ ਸੀਗੀ, ਸੀਆਈਐਸਐਫ ਜਵਾਨ, ਉਹਨਾਂ ਵੱਲੋਂ ਥੱਪੜ ਮਾਰਿਆ ਜਾਂਦਾ ਹੈਗਾ।
ये बैठेगी वहाँ पे, मेरी माँ बैठी थी उस टाइम जब इसने बयान दिया था।
ਮੌਕੇ ਦੇ ਉੱਤੇ ਕੀ ਕੁਝ ਹੋਇਆ, ਇਹ ਸਾਰਾ ਇੱਕ ਜਾਂ ਪੜਤਾਲ ਦਾ ਵਿਸ਼ਾ ਆ। ਪੜਤਾਲ ਹੋਊਗੀ, ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਊਗਾ ਕਿ ਡਿਊਟੀ ਦੇ ਉੱਤੇ ਜਿਹੜੀ ਮੁਲਾਜ਼ਮ ਸੀ ਉਹਦੇ ਨਾਲ ਕੋਈ ਉਹਦੀ ਬਹਿਸਬਾਜ਼ੀ ਹੋਣ ਤੋਂ ਬਾਅਦ ਆ ਕੁਝ ਹੋਇਆ ਜਾਂ ਪਹਿਲਾਂ ਜੋ kissan andolan ਦੇ ਵਿੱਚ ਜਿਹੜੀ kangna ranaut ਆ, ਜਿਹੜੇ ਉਹਨੇ ਕੁਛ ਤੰਜ ਕੱਸੇ ਸੀਗੇ, ਜਿਸ ਤਰ੍ਹਾਂ ਵੀ ਇਹ ਮਤਲਬ ਲੇਡੀਜ਼ ਬਾਰੇ, ਔਰਤਾਂ ਬਾਰੇ ਵੀ ਇਹ ਸੌ ਸੌ ਰੁਪਈਏ ਦੇ ਵਿੱਚ ਵਿਕਣ ਵਾਲੀਆਂ ਨੇ, ਇਹ ਸੌ ਸੌ ਰੁਪਈਆ ਲੈ ਕੇ ਜਿਹੜੀਆਂ ਇੱਥੇ ਆਈਆਂ ਨੇ, ਉਸ ਗੁੱਸੇ ਦੇ ਵਿੱਚ ਇਹ ਮਤਲਬ ਰੋਹ ਦੇ ਵਿੱਚ ਆ ਕੇ ਇਹ ਕੁਝ ਹੋਇਆ।
जो आतंकवाद और उग्रवाद पंजाब में बढ़ रहा है, how do we handle that?
Central government ਦਾ ਕੋਈ ਵੀ EMPLOYEE ਹੁੰਦਾ ਹੈ, ਜਿਹੜਾ ਆਰਮੀ ਹੋ ਗਿਆ ਜਾਂ ਸੀਆਈਐਸਐਫ ਹੋ ਗਿਆ ਜਾਂ ਬੀਆਰ, ਕਿਸੇ ਵੀ ਥਾਂ ਦੇ ਉੱਤੇ ਉਹਨਾਂ 'ਤੇ ਇੱਕ ਨੇਮ ਪਲੇਟ ਲੱਗੀ ਹੁੰਦੀ ਹੈ ਜਿੱਥੇ ਨਾਮ ਲਿਖਿਆ ਹੁੰਦਾ ਹੈਗਾ ਉਹਨਾਂ ਦਾ। ਉਹ ਜਿਹੜਾ ਉਹਨਾਂ ਦਾ ਨਾਮ ਸੀਗਾ ਕੁਲਵਿੰਦਰ ਕੌਰ, ਕੌਰ ਪੜ੍ਹਦੇ ਸਾਰ ਹੀ kangna ranaut ਦੀ ਜਿਹੜੀ ਜ਼ੁਬਾਨ ਲੜਖੜਾ ਜਾਂਦੀ ਹੈਗੀ ਹੈ। ਉਹਨਾਂ ਨੇ ਕੌਰ ਸ਼ਬਦ ਨੂੰ ਲੈ ਕੇ ਆਤੰਕਵਾਦ ਨਾਲ ਜੋੜਿਆ, ਇਹ ਕਿਹਾ ਜਾ ਰਿਹਾ ਇਸ ਤਰੀਕੇ ਦਾ, ਕਿਉਂਕਿ ਅਸੀਂ ਤਾਂ ਉਸ ਚੀਜ਼ ਨੂੰ ਪ੍ਰੂਫ ਨਹੀਂ ਕਰ ਸਕਦੇ ਜਿਹੜਾ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ, ਜਿਹੜੇ ਉੱਥੇ ਮੌਜੂਦ ਸੀਗੇ।
ਪੰਜਾਬ ਦੇ ਵਿੱਚ ਇਸ ਵੇਲੇ ਬੜੀ ਅਮਨ ਸ਼ਾਂਤੀ ਆ, ਸਾਡੇ ਲੋਕ ਬੜੇ ਅਮਨ ਸ਼ਾਂਤੀ ਨਾਲ ਰਹਿ ਰਹੇ, ਪਰ ਇੱਕ ਜਿਹਦੇ ਨਾਂ 'ਤੇ ਸਿੰਘ ਜਾਂ ਕੌਰ ਲੱਗਦੀ ਆ, ਜੇ ਉਹਨੂੰ ਆਪਾਂ ਖਾਲਿਸਤਾਨੀ ਜਾਂ ਅੱਤਵਾਦੀ ਦੱਸੀਏ ਤੇ ਉਹ ਵੀ ਇਸ ਵੇਲੇ ਬਹੁਤ ਜ਼ਿਆਦਾ ਗਲਤ ਆ। ਇਹ ਗੱਲ ਜਿਹੜੀ ਆ ਨਹੀਂ ਹੋਣੀ ਚਾਹੀਦੀ।
ਕਿਉਂਕਿ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Human Rights Bulletin, ਮੈਂ ਹਾਂ ਅਜੇ ਤੇ ਗੱਲ ਕਰਦੇ ਹਾਂ ਹਾਲ ਹੀ ਦੇ ਵਿੱਚ ਹੋਇਆ ਮਾਮਲਾ ਚੰਡੀਗੜ੍ਹ ਏਅਰਪੋਰਟ ਦੇ ਵਿੱਚ ਐਮਪੀ ਬਣੀ ਬੀਜੇਪੀ ਦੀ kangna ranaut ਦੇ ਉੱਤੇ ਇੱਕ ਮਹਿਲਾ ਕਾਂਸਟੇਬਲ ਜਿਹੜਾ ਏਅਰਪੋਰਟ ਤੇ ਡਿਊਟੀ ਸੀਗੀ, ਸੀਆਈਐਸਐਫ ਜਵਾਨ, ਉਹਨਾਂ ਵੱਲੋਂ ਥੱਪੜ ਮਾਰਿਆ ਜਾਂਦਾ ਹੈਗਾ। ਕਾਰਨ ਜੋ ਵੀ ਰਹੇ ਸੀਗੇ, ਕਿਉਂਕਿ ਉਹ ਕਾਰਨਾਂ ਦੇ ਵਿੱਚ ਜੇ ਡੀਪਲੀ ਆਪਾਂ ਡੂੰਘੀ ਤਰੀਕੇ ਦੇ ਨਾਲ ਜਾਂਦੇ ਹਾਂ ਤੇ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ, ਲੇਕਿਨ ਉਹਨਾਂ ਦਾ ਜਿਹੜਾ ਗੁੱਸਾ ਸੀਗਾ ਸਾਹਮਣੇ ਨਜ਼ਰ ਆ ਰਿਹਾ ਸੀਗਾ। ਇਸ ਲਈ ਆਪਾਂ ਗੱਲਬਾਤ ਕਰਦੇ ਹਾਂ ਸਤਨਾਮ ਸਿੰਘ ਧਾਲੀਵਾਲ ਜੀ ਨਾਲ, ਜਿਹੜੇ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ। ਇਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਵੀ ਇਸ ਵਿਸ਼ੇ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈਗੀ ਹੈ, ਉਹਨਾਂ ਨੂੰ ਜਿਹੜਾ ਕਾਂਸਟੇਬਲ ਹੈਗੀ ਹੈ ਜਵਾਨ, ਉਹਨੂੰ ਸਸਪੈਂਡ ਕੀਤਾ ਗਿਆ ਹੈਗਾ। ਸਰ, ਕਿਸ ਤਰ੍ਹਾਂ ਦੇਖਦੇ ਹੋ?
ਮੌਕੇ ਦੇ ਉੱਤੇ ਕੀ ਕੁਝ ਹੋਇਆ, ਇਹ ਸਾਰਾ ਇੱਕ ਜਾਂ ਪੜਤਾਲ ਦਾ ਵਿਸ਼ਾ ਆ। ਪੜਤਾਲ ਹੋਊਗੀ, ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਊਗਾ ਕਿ ਕੀ ਡਿਊਟੀ ਦੇ ਉੱਤੇ ਮੁਲਾਜ਼ਮ ਜਿਹੜਾ ਜਿਹੜੀ ਮੁਲਾਜ਼ਮ ਸੀ ਉਹਦੇ ਨਾਲ ਕੋਈ ਉਹਦੀ ਬਹਿਸਬਾਜ਼ੀ ਹੋਣ ਤੋਂ ਬਾਅਦ ਆ ਕੁਝ ਹੋਇਆ ਜਾਂ ਪਹਿਲਾਂ ਜੋ kissan andolan ਦੇ ਵਿੱਚ ਜਿਹੜੀ kangna ranaut ਆ, ਜਿਹੜੇ ਉਹਨੇ ਕੁਛ ਤੰਜ ਕੱਸੇ ਸੀਗੇ, ਜਿਸ ਤਰ੍ਹਾਂ ਵੀ ਇਹ ਮਤਲਬ ਲੇਡੀਜ਼ ਬਾਰੇ, ਔਰਤਾਂ ਬਾਰੇ ਵੀ ਇਹ ਸੌ ਸੌ ਰੁਪਈਏ ਦੇ ਵਿੱਚ ਵਿਕਣ ਵਾਲੀਆਂ ਨੇ, ਇਹ ਸੌ ਸੌ ਰੁਪਈਆ ਲੈ ਕੇ ਜਿਹੜੀਆਂ ਇੱਥੇ ਆਈਆਂ ਨੇ, ਉਸ ਗੁੱਸੇ ਦੇ ਵਿੱਚ ਇਹ ਮਤਲਬ ਰੋਹ ਦੇ ਵਿੱਚ ਆ ਕੇ ਇਹ ਕੁਝ ਹੋਇਆ। ਇਹ ਤੇ ਇੱਕ ਜਾਂਚ ਦਾ ਵਿਸ਼ਾ ਹੈਗਾ।
ਨਹੀਂ, ਉਹਦੇ ਵਿੱਚ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆ ਰਹੇ ਨੇ, ਕਿਹਾ ਜਾ ਰਿਹਾ ਹੈਗਾ ਵੀ ਜਿਹੜਾ ਇੱਕ ਕੋਈ ਵੀ ਪੁਲਿਸ ਅਧਿਕਾਰੀ ਹੁੰਦਾ ਜਾਂ ਕੋਈ ਵੀ ਅਫਸਰ ਹੁੰਦਾ ਹੈ, ਸੈਂਟਰਲ ਗੌਰਮੈਂਟ ਦਾ ਕੋਈ ਵੀ EMPLOYEE ਹੁੰਦਾ ਹੈ, ਜਿਹੜਾ ਆਰਮੀ ਹੋ ਗਿਆ ਜਾਂ ਸੀ I S F ਹੋ ਗਿਆ ਜਾਂ ਬੀ ਆਰ, ਕਿਸੇ ਵੀ ਥਾਂ ਦੇ ਉੱਤੇ ਉਹਨਾਂ 'ਤੇ ਇੱਕ ਨੇਮ ਪਲੇਟ ਲੱਗੀ ਹੁੰਦੀ ਹੈ ਜਿੱਥੇ ਨਾਮ ਲਿਖਿਆ ਹੁੰਦਾ ਹੈਗਾ ਉਹਨਾਂ ਦਾ। ਉਹ ਜਿਹੜਾ ਉਹਨਾਂ ਦਾ ਨਾਮ ਸੀਗਾ ਕੁਲਵਿੰਦਰ ਕੌਰ, ਕੌਰ ਪੜ੍ਹਦੇ ਸਾਰ ਹੀ kangna ranaut ਦੀ ਜਿਹੜੀ ਜ਼ੁਬਾਨ ਲੜਖੜਾ ਜਾਂਦੀ ਹੈਗੀ ਹੈ। ਉਹਨਾਂ ਨੇ ਕੌਰ ਸ਼ਬਦ ਨੂੰ ਲੈ ਕੇ ਆਤੰਕਵਾਦ ਨਾਲ ਜੋੜਿਆ, ਇਹ ਕਿਹਾ ਜਾ ਰਿਹਾ ਇਸ ਤਰੀਕੇ ਦਾ, ਕਿਉਂਕਿ ਅਸੀਂ ਤਾਂ ਉਸ ਚੀਜ਼ ਨੂੰ ਪ੍ਰੂਫ ਨਹੀਂ ਕਰ ਸਕਦੇ, ਜਿਹੜਾ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਜਿਹੜੇ ਉੱਥੇ ਮੌਜੂਦ ਸੀਗੇ। ਔਰ ਲੇਕਿਨ ਉਸ ਗੁੱਸੇ ਦੇ ਵਿੱਚ ਆ ਕੇ ਜਿਹੜਾ ਪਿਛਲਾ ਕੋਈ ਗੁੱਸਾ ਉਹਨਾਂ ਨੇ ਰੱਖਿਆ ਹੋਇਆ ਸੀਗਾ, ਉਹਨੂੰ ਕੱਢ ਦਿੱਤਾ।
ਦੇਖੋ, ਇਹੀ ਗੱਲ ਮੈਂ ਕਹਿ ਰਿਹਾ ਵੀ ਇੱਕ ਜਾਂਚ ਦਾ ਵਿਸ਼ਾ, ਜਾਂਚ ਦੇ ਵਿੱਚ ਆਊਗਾ ਵੀ ਮਤਲਬ ਉਹਦੇ ਵੱਲੋਂ ਕੋਈ ਗਲਤ ਬੋਲਿਆ ਗਿਆ ਜਾਂ ਮਤਲਬ ਪਹਿਲਾਂ ਜੋ ਕੁਛ ਹੋਇਆ ਉਹਦੇ ਰੋਹ ਦੇ ਵਿੱਚ ਆ ਕੇ ਮਾਰਿਆ। ਪਰ ਮੈਂ ਇੱਕ ਗੱਲ ਕਰਦਾ ਵੀ ਪੰਜਾਬ ਦੇ ਵਿੱਚ ਇਸ ਵੇਲੇ ਬੜੀ ਅਮਨ ਸ਼ਾਂਤੀ ਆ, ਸਾਡੇ ਲੋਕ ਬੜੇ ਅਮਨ ਸ਼ਾਂਤੀ ਨਾਲ ਰਹਿ ਰਹੇ, ਪਰ ਇੱਕ ਜਿਹਦੇ ਨਾਂ 'ਤੇ ਸਿੰਘ ਜਾਂ ਕੌਰ ਲੱਗਦੀ ਹੈ, ਜੇ ਉਹਨੂੰ ਆਪਾਂ ਖਾਲਿਸਤਾਨੀ ਜਾਂ ਅੱਤਵਾਦੀ ਦੱਸੀਏ ਤਾਂ ਉਹ ਵੀ ਇਸ ਵੇਲੇ ਬਹੁਤ ਜ਼ਿਆਦਾ ਗਲਤ ਆ। ਇਹ ਗੱਲ ਜਿਹੜੀ ਆ ਨਹੀਂ ਹੋਣੀ ਚਾਹੀਦੀ।
ਕਿਉਂਕਿ ਜੋ kangna ranaut ਨੇ ਵੀਡੀਓ ਜਾਰੀ ਕਰਦੇ ਇੱਕ ਬਿਆਨ ਦਿੱਤਾ, ਉਸ ਤੋਂ ਬਾਅਦ ਇਸ ਇੰਸੀਡੈਂਟ ਤੋਂ ਬਾਅਦ ਦੁਬਾਰਾ ਬਿਆਨ ਦਿੱਤਾ। ਪਹਿਲਾਂ ਤਾਂ ਦਿੱਤਾ ਹੀ ਸੀਗਾ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਤੰਕਵਾਦ ਤੇ ਉਗਰਵਾਦ ਦੁਬਾਰਾ ਤੋਂ ਪਨਪ ਰਿਹਾ ਹੈਗਾ। ਕੀ ਅਸੀਂ ਇਸ ਵਿਸ਼ੇ ਦੇ ਉੱਤੇ ਦੇਖ ਸਕਦੇ ਹਾਂ? ਕਿਉਂਕਿ ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਨੂੰ ਵੀ ਕਈ ਸਾਲ ਹੋ ਚੁੱਕੇ ਨੇ, ਅਸੀਂ ਤਾਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਹੁਣ ਜਿਹੜਾ ਵਾਤਾਵਰਨ ਸ਼ਾਂਤ ਮਾਹੌਲ ਦਾ ਹੈਗਾ, ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਜਿਹੜੀ ਵੀ ਜਨਤਾ ਰਹਿ ਰਹੀ ਹੈਗੀ ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤੇਗੀ?
ਦੇਖੋ, ਇੱਕ ਸੀ I S ਮੁਲਾਜ਼ਮ ਜਿਹੜਾ ਆ, ਉਹਦੇ 'ਤੇ ਇੱਕ ਐਲੀਗੇਸ਼ਨ ਲੱਗ ਰਿਹਾ ਵੀ ਉਹਨੇ ਥੱਪੜ ਮਾਰਿਆ kangna ranaut ਨੇ। ਉਹਦੇ ਨਾਲ ਜਿਹੜੇ ਆਮ ਪੰਜਾਬੀ ਨੇ ਜਾਂ ਆਮ ਸਿੱਖ ਨੇ ਜਿਹੜੇ ਇੱਥੇ ਵੱਸਦੇ ਆ, ਉਹਨਾਂ ਦਾ ਉਹਦੇ ਨਾਲ ਕੀ ਲਿੰਕ ਹੈਗਾ? ਵੱਖਰੀ ਗੱਲ ਆ ਇਸ ਹਮਾਇਤ ਦੇ ਉੱਤੇ, ਕਿਉਂਕਿ kangna ranaut ਜਿਹੜੀ ਆ ਉਸ ਪਹਿਲਾਂ ਤੋਂ ਹੀ ਮਤਲਬ ਮੰਨ ਲਓ ਵੀ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕਿਸਾਨਾਂ ਦੇ ਵਿਰੁੱਧ ਜਾਂ ਸਿੱਖਾਂ ਦੇ ਵਿਰੁੱਧ ਬੋਲਦੀ ਸੀ ਜਾਂ ਜੋ ਵੀ ਹੈ, ਉਹਦਾ ਉਹਨੂੰ Reward ਵੀ ਮਿਲਿਆ, Reward ਮਿਲਿਆ ਉਹਨੂੰ ਐਮ ਪੀ ਦੀ ਟਿਕਟ ਦੇ ਕੇ ਅਤੇ ਐਮ ਪੀ ਬਣਾਇਆ ਗਿਆ। ਉਹਨੂੰ Reward ਇਸੇ ਚੀਜ਼ ਦਾ ਮਿਲ ਮਿਲਿਆ ਵੀ ਉਹ ਕਿਸਾਨਾਂ ਦੇ ਵਿਰੁੱਧ ਅਤੇ ਸਿੱਖਾਂ ਦੇ ਵਿਰੁੱਧ ਅੱਤਵਾਦੀ ਦੱਸਦੀ ਸੀ, ਇਹਨਾਂ ਦੇ ਖਾਲਿਸਤਾਨੀ ਦੱਸਦੀ, ਇਸ ਕਰਕੇ ਉਹਨੂੰ ਐਮ ਪੀ ਦੀ ਟਿਕਟ ਮਿਲੀ। ਸਾਡੇ ਇੱਕ ਬਹੁਤ ਜ਼ਿਆਦਾ ਕਹਿੰਦੇ ਵੀ ਮਾੜੀ ਗੱਲ ਆ, ਮੈਂ ਜਿਹੜੀ ਗੱਲ ਕਹੂੰਗਾ ਵੀ ਸੈਂਟਰ ਦੇ ਵਿੱਚ ਭਾਵੇਂ ਕਾਂਗਰਸ ਸਰਕਾਰ ਹੋਵੇ, ਭਾਵੇਂ ਬੀ ਜੇ ਪੀ ਹੋਵੇ, ਇਹ ਸਾਡੇ ਜਿਹੜੇ ਲੋਕ ਆ, ਖਾਸ ਕਰਕੇ ਜਿਹੜੇ ਸਿੱਖ ਆ, ਇਹਨਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀ ਦੀ ਨਜ਼ਰ ਦੇ ਵਿੱਚ ਇਹ ਦੇਖਦੇ ਆ। ਇਹ ਬਹੁਤ ਗਲਤ ਗੱਲ ਆ ਅਤੇ ਜਿਹੜਾ ਇਹਨਾਂ ਦੇ ਸਾਡੇ ਵਿਰੁੱਧ ਬੋਲਦਾ ਜਾਂ ਵਿਰੁੱਧ ਕੋਈ ਕਾਰਵਾਈ ਕਰਦਾ, ਉਹਨੂੰ Reward ਦਿੱਤਾ ਜਾਂਦਾ। ਤੁਸੀਂ ਇੱਕ ਦੇਖੋ, ਚੁਰਾਸੀ ਦੇ ਵਿੱਚ ਕਤਲੇਆਮ ਹੋਇਆ, ਕਤਲੇਆਮ ਹੋਇਆ, ਜਿਹੜੇ ਕਤਲੇਆਮ ਕਰਾਉਣ ਵਾਲੇ ਸੀਗੇ, ਜਿਸ ਤਰ੍ਹਾਂ ਸੱਜਣ ਕੁਮਾਰ ਆ, ਜਗਦੀਸ਼ ਟਾਈਟਲਰ ਆ ਜਾਂ ਦੂਜਾ ਕਮਲਨਾਥ ਸੀਗਾ, ਉਹਨਾਂ ਨੂੰ ਟਿਕਟਾਂ ਦੇ ਕੇ ਇਹਨਾਂ ਨੇ ਨਵਾਜਿਆ। ਹੁਣ ਸਾਡੇ ਸਿੱਖ ਜਿਹੜੇ ਆ ਉਹ ਵੀ ਕਾਂਗਰਸ ਦੇ ਵਿੱਚ ਹੈਗੇ ਆ, ਪਰ ਕੋਈ ਹੈ ਕਿਸੇ ਦੇ ਵਿੱਚ ਇੰਨੀ ਜੁਰਤ ਵੀ ਉਹ ਗੱਲ ਕਹਿ ਸਕੇ ਵੀ ਇਹਨਾਂ ਨੂੰ ਤੁਸੀਂ ਪਾਰਟੀ 'ਚ ਕਿਉਂ ਰੱਖਿਆ, ਵੀ ਇਹਨਾਂ ਸਿੱਖਾਂ ਦਾ ਕਤਲੇਆਮ ਕੀਤਾ?
ਮਤਲਬ ਜਿਹੜਾ ਵੀ ਵਿਰੁੱਧ ਬੋਲਦਾ ਉਹਨੂੰ Reward ਦਿੱਤਾ ਜਾਂਦਾ, ਜਿਹੜੀ ਪਰੰਪਰਾ ਇਹ ਗਲਤ ਆ, ਇਹ ਨਹੀਂ ਹੋਣੀ ਚਾਹੀਦੀ। ਜੇ ਕਿਤੇ ਜਦੋਂ kangna ranaut ਬੋਲੀ ਸੀ, ਉਹਦੇ ਉੱਤੇ ਕਾਰਵਾਈ ਕੀਤੀ ਜਾਂਦੀ, ਉਹਨੂੰ ਅਗਾਂਹ ਟਿਕਟ ਨਾ ਦਿੱਤੀ ਜਾਂਦੀ, ਉਹਨੂੰ ਮਤਲਬ ਕਿਹਾ ਜਾਂਦਾ ਵੀ ਤੂੰ ਗਲਤ ਹੈ, ਤੂੰ ਇਸ ਤਰ੍ਹਾਂ ਨਹੀਂ ਬੋਲਣਾ, ਜਾਂ ਉੱਤੇ ਕੋਈ ਕੁਛ ਵੀ ਕਾਰਵਾਈ ਹੁੰਦੀ, ਤੇ ਮੇਰਾ ਖਿਆਲ ਆ ਅੱਜ ਇਹ ਭਾਣਾ ਜਿਹੜਾ ਅੱਜ ਕੁਛ ਘਟਨਾ ਵਾਪਰੀ ਹੈ, ਇਹ ਨਾ ਵਾਪਰਦੀ।
ਤੁਹਾਨੂੰ ਨਹੀਂ ਲੱਗਦਾ ਵੀ ਜਿਸ ਤਰੀਕੇ ਦੀ ਲੈਂਗੁਏਜ ਉਹ ਵਰਤ ਰਹੇ ਨੇ kangna ranaut, ਇੱਕ ਨਕਸਲਵਾਦ ਪੈਦਾ ਕਰ ਰਹੇ ਨੇ ਵੀ ਪੰਜਾਬ ਜਿਹੜਾ ਹੈਗਾ ਉਹ ਆਤੰਕਵਾਦ ਗੜ੍ਹ ਹੈ ਜਾਂ ਕੁਝ ਇਸ ਤਰ੍ਹਾਂ ਦੀ ਲੈ ਕੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈਗੀ ਹੈ, ਇਹ ਗਲਤ ਨਹੀਂ ਹੈਗੀ ਹੈ?
ਮੈਂ ਇਹੀ ਕਹਿ ਰਿਹਾ, ਬਾਰ-ਬਾਰ ਇਹੀ ਗੱਲ ਕਹਿ ਰਿਹਾ ਵੀ ਉਹਦੀ ਜਿਹੜੀ ਸ਼ਬਦਾਵਲੀ ਜੋ ਉਹਨੇ ਬੋਲਿਆ, ਉਹਦੇ 'ਤੇ ਜੇ ਉਦੋਂ ਕਾਰਵਾਈ ਹੋ ਜਾਂਦੀ ਤੇ ਇਹ ਅੱਜ ਜੋ ਕੁਛ ਹੋਇਆ ਇਹ ਕੁਝ ਹੁੰਦਾ ਹੀ ਨਾ। ਇਹਨੂੰ ਹੁਣ ਇਸ ਘਟਨਾ ਨੂੰ ਮੈਂ ਦੇਖ ਰਿਹਾ, ਕਈ ਇਹ ਮਤਲਬ ਇਹ ਮਿਲਾਇਆ ਜਾ ਰਿਹਾ ਵੀ ਜਿਸ ਤਰ੍ਹਾਂ ਇੰਦਰਾ ਗਾਂਧੀ ਦੇ ਉੱਤੇ ਮਤਲਬ ਅਟੈਕ ਕੀਤਾ ਸੀ ਉਹਦੀ ਸਿਕਿਉਰਿਟੀ ਨੇ, ਇਸ ਤਰ੍ਹਾਂ ਮਤਲਬ ਇੱਕ ਤੇਰੇ ਮਤਲਬ ਪਤਾ ਨਹੀਂ ਥੱਪੜ ਮਾਰਿਆ ਜਾਂ ਨਹੀਂ ਮਾਰਿਆ, ਇੱਕ ਜਾਂਚ ਦਾ ਵਿਸ਼ਾ ਹੈ, ਕੀ ਹੋਇਆ ਕੀ ਨਹੀਂ ਹੋਇਆ, ਉਸ ਸਮੇਂ ਤੂੰ ਕੀ ਕਿਹਾ ਉਹਨੂੰ ਕੁੜੀ ਨੂੰ ਜਾਂ ਕੀ ਕੀ ਕੁਛ ਹੋਇਆ, ਇਹ ਵੀ ਕੁਛ ਹੋ ਸਕਦਾ ਨਾ। ਹੁਣ ਅਸੀਂ ਇੱਕ ਕਾਰ ਦੇ ਵਿੱਚ ਜਾ ਰਹੇ ਹਾਂ ਅਤੇ ਕਿਸੇ ਮੁਲਾਜ਼ਮ ਨਾਲ ਉਲਝ ਜਾਈਏ, ਜੇ ਮੁਲਾਜ਼ਮ ਸਾਡੇ ਗਲ ਪੈ ਜਾਵੇ, ਜੇ ਅਸੀਂ ਉਲਝਾਂਗੇ ਤਾਂ ਫੇਰ ਹੀ ਪਊ। ਪਰ ਸ- ਜੇ ਉਹ ਮੁਲਾਜ਼ਮ ਸਾਡੇ ਮਤਲਬ ਕੋਈ ਕਾਗਜ਼ਾਤ ਦੇਖਣੇ ਆ ਜਾਂ ਕੁਛ ਉਹਨੇ ਕੋਈ ਸਰਚ ਕਰਨੀ ਆ, ਤਾਂ ਸਾਡਾ ਫਰਜ਼ ਬਣਦਾ ਮਤਲਬ ਅਸੀਂ ਉਹਨੂੰ ਕਹੀਏ ਵੀ ਤੂੰ ਜੋ ਕਰਨਾ ਕਰ, ਕਿਉਂਕਿ ਉਹ ਡਿਊਟੀ 'ਤੇ ਆ।
ਨਹੀਂ, ਇਹਦੇ ਉੱਤੇ ਜਿਹੜਾ ਇੱਕ ਡਰ ਸਤਾ ਰਿਹਾ ਹੈਗਾ ਪੰਜਾਬ ਦੇ ਲੋਕਾਂ ਨੂੰ ਵੀ ਪਹਿਲਾਂ ਜਦੋਂ ਇੱਕ ਉੱਨੀ ਸੌ ਚੁਰਾਸੀ ਵਾਲਾ ਕੰਮ ਹੋਇਆ ਸੀ, ਉਸ ਤੋਂ ਬਾਅਦ ਜਿਹੜੇ high profile V V I Ps ਨੇ ਉਹਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਇੰਪਲੋਇਮੈਂਟ ਹੈਗੀ ਹੈ, ਜਿਹੜੇ ਸੀ I S F ਹੈ ਜਾਂ ਹੋਰ ਵੀ ਕਮਾਂਡੋ ਫੋਰਸ ਹੈਗੀ, ਉਹਦੇ ਵਿੱਚ ਪੰਜਾਬੀ ਲੋਕਾਂ ਨੂੰ ਐਡਮਿਸ਼ਨਸ ਨਹੀਂ ਮਿਲ ਰਹੀ ਸੀਗੀ। ਕਿ ਉਹ ਵਿਸ਼ਵਾਸ ਦੁਬਾਰਾ ਭੰਗ ਨਹੀਂ ਹੁੰਦਾ ਹੈਗਾ ਜੇ ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਐਜ਼ ਪਰ Humanrights?
ਹਾਂ, ਦੇਖੋ ਇਹ ਇੱਕ ਸ- kangna ranaut ਦੇ ਨਾਲ, ਕਿਉਂਕਿ ਉਹਦੇ ਜਿਹੜੇ ਬੋਲ ਆ, ਜਿਹੜੀ ਉਹਦੀ ਜ਼ੁਬਾਨ ਆ, ਜ਼ੁਬਾਨ ਦੇ ਰਸ ਨਾਲ ਜੇ ਕੁਛ ਇਹ ਵਾਪਰਿਆ ਤੇ ਵਾਪਰਿਆ, ਅਦਰਵਾਈਜ਼ ਸਾਰੇ ਆਪਾਂ ਇੱਥੇ ਦੇਖਦੇ ਹਾਂ, ਸਾਰੇ ਇਕੱਠੇ ਰਹਿੰਦੇ ਆ, ਵੀ ਆਈ ਪੀ ਵਿੱਚ ਵਿਚਰਦੇ ਆ। ਜੇ ਕਿਤੇ ਕਿਸਾਨਾਂ ਨੇ ਕੋਈ ਮਤਲਬ ਬੀ ਜੇ ਪੀ ਵਾਲਿਆਂ ਦਾ ਕੋਈ ਵਿਰੋਧ ਕੀਤਾ ਤੇ ਉਹਦਾ ਮੇਨ ਕਾਰਨ ਸੀ, ਕਿਉਂਕਿ ਆਪਾਂ ਦੇਖੀਏ ਤਾਂ ਕਿੰਨੇ ਕਿਸਾਨ ਜਿਹੜੇ ਆ, ਕਿਸੇ ਦੀਆਂ ਅਗਰ ਨਜ਼ਰਾਂ ਚਲੇ ਗਈਆਂ, ਕਿਸੇ ਦੇ ਕੀ ਕਹਿੰਦੇ ਜ਼ਖਮੀ ਹੋ ਗਏ, ਇੱਕ ਮੁੰਡਾ ਮਾਰਿਆ ਵੀ ਗਿਆ ਉੱਥੇ, ਹੈ ਨਾ। ਮਤਲਬ ਉਹ ਉਹਨਾਂ ਨੂੰ ਗੁੱਸਾ ਸੀ ਵੀ ਸਾਨੂੰ ਇੱਕ ਦੇਸ਼ ਦੇ ਵਾਸੀ ਹੋਣ ਦੇ ਨਾਤੇ ਕਿਉਂ ਨਹੀਂ ਸਾਨੂੰ ਐਂਟਰ ਕਰਨ ਦਿੱਤਾ ਜਾ ਰਿਹਾ ਦਿੱਲੀ ਦੇ ਵਿੱਚ, ਕਿਉਂ ਨਹੀਂ ਜਾ ਰਿਹਾ, ਅਸੀਂ ਆਪਣੀਆਂ ਮੰਗਾਂ ਲੈ ਕੇ ਚੱਲੇ ਹਾਂ। ਅਤੇ ਉਹਦਾ ਸੀਗਾ, ਉਸ ਕਰਕੇ ਵਿਰੋਧਤਾ ਹੋਈ, ਅਦਰਵਾਈਜ਼ ਤਾਂ ਸਾਰੇ ਤੁਰੇ ਫਿਰਦੇ ਇੱਥੇ। ਕਦੀ ਕੋਈ ਤੁਸੀਂ ਦੇਖਿਆ ਕਿਸੇ ਦੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ? ਕੋਈ ਇਹੋ ਜਿਹੀ ਗੱਲ ਨਹੀਂ ਹੈ। ਸਿਰਫ kangna ranaut ਵੱਲੋਂ ਇੱਕ ਵਧਾ ਚੜ੍ਹਾ ਕੇ ਇੱਕ ਆਪਣੀ ਗੱਲ ਨੂੰ ਮਤਲਬ ਇਹ ਇੱਕ ਪੱਖ ਇਹ ਰੱਖਣਾ ਚਾਹੁੰਦੀ ਹੈ, ਇੱਕ ਦੱਸਣਾ ਚਾਹੁੰਦੀ ਹੈ ਵੀ ਇੱਥੇ ਤੇ ਇੱਕ ਅੱਤਵਾਦ ਜਿਹੜਾ ਆ ਉਹ ਵੱਧ ਰਿਹਾ ਆ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਤੁਹਾਡੇ ਵੱਲੋਂ ਤੁਹਾਨੂੰ ਕੀ ਲੱਗਦਾ ਹੈਗਾ ਵੀ ਸਿੱਧੇ ਤੌਰ ਦੇ ਉੱਤੇ ਜਿਹੜੀ ਵੀ ਕਾਰਵਾਈ ਹੋ ਰਹੀ ਹੈਗੀ ਹੈ, ਉਹ ਸਰਕਾਰਾਂ ਨੇ ਕਾਰਵਾਈ ਕਰਨੀ, ਪ੍ਰਸ਼ਾਸਨ ਨੇ ਕਾਰਵਾਈਆਂ ਕਰਨੀਆਂ ਨੇ, ਜਿਹੜੇ ਸੀ I S F ਜਵਾਨ ਹੈਗੇ ਉਹਨਾਂ ਦੇ ਉੱਤੇ ਜਾਂ ਐਮ ਪੀ ਉੱਤੇ ਕਿਹੜੀ ਕਾਰਵਾਈ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਵੀ ਜਿਹੜਾ ਉਹਨਾਂ ਦੀ ਲੈਂਗੁਏਜ ਇੱਕ ਸਟੇਟ ਦੇ ਆਮ ਜਨਤਾ ਨੂੰ ਲੈ ਕੇ ਕੀਤੀ ਗਈ ਹੈ?
ਦੇਖੋ, ਕਾਰਵਾਈ ਤੇ ਹੁਣ ਕੀ ਉਹਦੇ ਤੇ
As as per human right ਪੁੱਛ ਰਿਹਾ ਹੈਗਾ, ਕੋਈ ਹਿਊਮਨ ਰਾਈਟ ਦੇ ਵਿੱਚ ਇਸ ਤਰ੍ਹਾਂ ਦਾ ਲਾਅ ਹੈਗਾ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ ਵਾਲਿਆਂ ਨੂੰ ਕਿਹੜੀ ਸਜ਼ਾ ਹੋ ਸਕਦੀ ਹੈ ਜਾਂ ਕੋਈ ਮਾਫੀਨਾਮਾ ਉਹਨਾਂ ਵੱਲੋਂ ਦਿੱਤਾ ਜਾਵੇ? ਕਿਉਂਕਿ ਇੱਕ ਦੇ ਇੱਕ ਇੰਸੀਡੈਂਟ ਹੁੰਦਾ ਹੈਗਾ, ਉਹਦੇ ਵਿੱਚ ਪੰਜਾਬ ਦੀ ਸਾਰੀ ਜਨਤਾ ਨੂੰ ਉਹਨੇ ਆਤੰਕਵਾਦ ਕਹਿ ਤਾ ਹੈਗਾ।
ਦੇਖੋ, ਇੱਕ ਇਹ ਹਰ ਇੱਕ ਦੀ ਹਿਊਮਨ ਡਿਗਨਿਟੀ ਆ, ਇੱਕ ਮਾਣ ਸਨਮਾਨ ਆ ਸਾਡਾ ਹਰ ਇੱਕ ਦਾ। ਜੇ ਮਾਣ ਸਨਮਾਨ ਨੂੰ ਕੋਈ ਢਾਹ ਲਾਉਂਦਾ ਤੇ ਉੱਤੇ ਕਾਰਵਾਈ ਤੇ ਅਕਾਰਡਿੰਗ ਲਾ ਜਿਹੜੀ ਆ ਹੋਣੀ ਚਾਹੀਦੀ ਆ ਵੀ ਉਹ ਅਗਾਂਹ ਮਤਲਬ ਕੋਈ ਹੋਰ ਨਾ ਇਸ ਤਰ੍ਹਾਂ ਕਰੇ।
ਤੁਹਾਡੇ ਵੱਲੋਂ ਕੋਈ ਹਿਊਮਨ ਰਾਈਟਸ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਰਿਟ ਪਾਈ ਜਾ ਸਕਦੀ ਹੈਗੀ ਆ ਆਉਣ ਵਾਲੇ ਫਿਊਚਰ ਦੇ ਵਿੱਚ?
ਦੇਖੋ, ਮਤਲਬ ਜੇ ਕੋਈ ਇਸ ਤਰ੍ਹਾਂ ਦੀ ਕੋਈ ਵੱਡੇ ਪੱਧਰ 'ਤੇ ਜਾਂ ਕੋਈ ਇਸ ਤਰ੍ਹਾਂ ਦੀ ਹੁੰਦੀ ਤੇ ਪਬਲਿਕ ਇੰਟਰਸਟ 'ਚ ਅਸੀਂ ਕਰ ਸਕਦੇ ਹਾਂ, ਅਦਰਵਾਈਜ਼ ਸਿੰਗਲ ਕੇਸ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ?
ਜੇ ਇਨਫੈਕਟ ਆਹ ਖਬਰ ਦੇਖਣ ਤੋਂ ਬਾਅਦ, ਨਿਊਜ਼ ਦੇਖਣ ਤੋਂ ਬਾਅਦ ਪਬਲਿਕ ਤੁਹਾਨੂੰ ਟੱਚ ਕਰਦੀ ਹੈ ਔਰ ਜਿਹੜੇ ਪੰਜਾਬ ਦੇ ਦਿਲੋਂ ਵਾਸੀ ਨੇ ਉਹ ਤੁਹਾਨੂੰ ਪੁੱਛਦੇ ਨੇ ਵੀ ਤੁਸੀਂ ਸਾਡੇ ਲਈ ਖੜ੍ਹਦੇ ਹੋ, ਤਾਂ ਕੀ ਕਹੋਗੇ ਤੁਸੀਂ ਫਿਰ?
ਦੇਖੋ, ਅਸੀਂ ਨਾਲ ਖੜ੍ਹੇ ਹਾਂ। ਅਸੀਂ ਕਿਸਾਨ ਸੰਘਰਸ਼ ਦੇ ਵਿੱਚ ਜਦੋਂ ਤੋਂ kangna ranaut ਜਾਂ ਕੋਈ ਵੀ ਜਿਹੜਾ ਗਲਤ ਬੋਲਦਾ ਸੀ, ਅਸੀਂ ਉਹਨੂੰ ਮੌਕੇ ਮੌਕੇ 'ਤੇ ਇਹ ਗੱਲ ਨੂੰ ਕੰਡੈਮ ਕਰਦੇ ਰਹੇ ਵੀ ਇਹ ਕੁਝ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਸ਼ਾਂਤੀ ਹੈ। ਕਿਸਾਨ ਜਿਹੜੇ ਆ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਉੱਥੇ ਬੈਠੇ ਆ, ਕੋਈ ਉਹ ਉਹਨਾਂ 'ਚ ਕੋਈ ਅੱਤਵਾਦੀ ਨਹੀਂ, ਕੋਈ ਖਾਲਿਸਤਾਨੀ ਨਹੀਂ, ਨਾ ਹੀ ਇਹੋ ਵੇਲੇ ਕੋਈ ਇੱਥੇ ਪੰਜਾਬ ਦੇ ਵਿੱਚ ਕੋਈ ਲਹਿਰ ਆ। ਜਿਹਨੂੰ ਇਹ ਅੱਤਵਾਦੀ ਖਾਲਿਸਤਾਨੀ ਦੱਸਦੇ ਸੀ, ਉਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਲੈ ਕੇ ਜਿਹੜੀ ਆ ਜਿੱਤਿਆ, ਸਭ ਤੋਂ ਵੱਧ ਬਹੁਮਤ ਮਿਲਿਆ। ਈਵਨ ਮਾਨ ਸਰਕਾਰ ਦਾ ਜੇ ਦੇਖੀਏ ਤਾਂ ਮੰਤਰੀ ਨਾਲੋਂ ਉਹਦੀ ਲੋਕਪ੍ਰਿਯਤਾ ਜਿਹੜੀ ਆ ਉਹ ਜ਼ਿਆਦਾ ਨਿਕਲੀ ਹੈ। ਅਤੇ ਉਹਨਾਂ ਨੂੰ ਆਪਾਂ ਕੀ ਅੱਤਵਾਦੀ ਕਵਾਂਗੇ ਜਾਂ ਖਾਲਿਸਤਾਨੀ ਕਵਾਂਗੇ? ਇਹ ਕੁਐਸਚਨ ਮਾਰਕ ਆ ਵੀ ਇਹ ਨਹੀਂ ਕਹਿਣਾ ਚਾਹੀਦਾ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ।
ਸੋ ਸਤਨਾਮ ਸਿੰਘ ਧਾਲੀਵਾਲ ਜੀ ਨੇ ਆਪਣਾ ਪੱਖ ਰੱਖਿਆ ਹੈਗਾ। ਗੱਲ ਇਹੀ ਹੋ ਗਈ ਹੈ ਵੀ kangna ranaut ਦੇ ਨਾਲ ਜੋ ਵੀ ਹੋਇਆ ਹੈਗਾ ਉਹਦੀ ਹਮਦਰਦੀ ਸਾਰਿਆਂ ਨੂੰ ਹੈਗੀ ਹੈ, ਲੇਕਿਨ ਇੱਕ ਐਮ ਪੀ ਹੋਣ ਦੇ ਨਾਤੇ ਇੱਕ ਐਮ ਪੀ ਦੀ ਸੀਟ ਉਹਨਾਂ ਨੇ ਜਿੱਤੀ ਹੈਗੀ, ਲੋਕਤੰਤਰ ਦਾ ਹਿੱਸਾ ਨੇ ਅਤੇ ਲੋਕਤੰਤਰ ਦੇ ਵਿੱਚ ਇੱਕ ਨੁਮਾਇੰਦਾ ਬਣ ਕੇ ਉਹਨਾਂ ਨੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਰੱਖਣੀ ਹੈਗੀ ਹੈ। ਉਹਨਾਂ ਨੂੰ ਬਹੁਤ ਸੋਚ ਸਮਝ ਕੇ ਇਸ ਤਰ੍ਹਾਂ ਦੇ ਬਿਆਨ ਦੇਣੇ ਚਾਹੀਦੇ ਹੈ। ਤੁਸੀਂ ਦੇਖਦੇ ਰਹੋ Human Rights Bulletin.